ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਤੇ ਆਪਣੇ ਕੋਲ ਜਿਹੜੇ ਬੂਟੇ ਹੈਗੇ ਆਪਣੇ ਅੰਬ ਦੇ, ਚੀਕੂ ਦੇ, ਅਮਰੂਦ ਤੇ ਇਸ ਤਰ੍ਹਾਂ ਦੀਆਂ 15-16 ਵੈਰਾਈਟੀਆਂ ਹੋਰ ਜਿਹੜੀਆਂ ਉਹ ਪਹੁੰਚ ਚੁੱਕੀਆਂ ਨੇ। ਇਹਦੇ ਵਿੱਚ ਆਪਣੇ ਕੋਲ ਵੱਡੇ ਸਾਈਜ਼ ਦੇ ਵਿੱਚ ਵੀ ਬੂਟੇ ਹੈਗੇ ਆ ਤੇ ਛੋਟੇ ਸਾਈਜ਼ ਦੇ ਵਿੱਚ ਵੀ ਤੁਹਾਨੂੰ ਬੂਟੇ ਮਿਲ ਜਾਣਗੇ। ਸਭ ਤੋਂ ਪਹਿਲਾਂ ਤੁਹਾਨੂੰ ਅੰਬ ਦਿਖਾ ਦਈਏ ਜੀ। ਅੰਬ ਆਪਣੇ ਕੋਲ ਲਗਭਗ 9 ਫੁੱਟ ਦੀ ਹਾਈਟ ਦੇ ਵਿੱਚ ਆਪਣੇ ਕੋਲ ਇਹ ਅੰਬ ਆਇਆ ਹੈਗਾ ਤੇ ਇਹ ਆਪਾਂ ਵੈਸੇ ਸਿੰਗਲ ਪੀਸ ਹੀ ਮੰਗਾਇਆ, ਆਪਾਂ ਖੁਦ ਆਪ ਲਾਉਣਾ ਗਾ, ਪਰ ਇਸ ਤਰ੍ਹਾਂ ਦੇ ਬੂਟੇ ਆਪਾਂ ਇਹ ਸਿਰਫ ਤੁਹਾਨੂੰ ਟਰਾਇਲ ਦੇ ਤੌਰ ਤੇ ਦਿਖਾਉਣ ਲਈ ਜਿਹੜਾ ਮੰਗਾਇਆ ਵੀ ਇਸ ਤਰ੍ਹਾਂ ਦੇ ਆਪਾਂ ਨੂੰ ਮਿਲ ਸਕਦੇ ਨੇਗੇ। ਜਿਹੜੇ ਵੀ ਅੰਬ ਲਾਉਣ ਦੇ ਸ਼ੌਕੀਨ ਨੇਗੇ, ਉਹ ਚੱਲਿਆ ਚਲਾਇਆ ਪੱਕੀ ਗ੍ਰਾਫਟ ਦਾ ਇਸ ਤਰ੍ਹਾਂ ਦਾ ਬੂਟਾ ਲੈ ਸਕਦੇ ਨੇਗੇ। ਇਸ ਤੋਂ ਇਲਾਵਾ ਆਪਣੇ ਕੋਲ ਜਿਹੜੀ ਜਾਮਣ ਹੈਗੀ ਹੈਗੀ, ਉਹ ਵੀ ਇਸੇ ਹਾਈਟ ਦੇ ਵਿੱਚ ਜਿਹੜੀ ਜਾਮਣ ਗ੍ਰਾਫਟਡ ਜਾਮਣ ਹੈਗੀ। ਜਾਮਣ ਦੇ ਵਿੱਚ ਜ਼ਿਆਦਾਤਰ ਜਿਹੜੀਆਂ ਕੋਈ ਖਾਸ ਵੈਰਾਈਟੀਆਂ ਹੈ ਨਹੀਂ ਗੀਆਂ। ਜਾਮਣ ਜਿਹੜੀ ਗ੍ਰਾਫਟ ਕੀਤੀ ਜਾਂਦੀ ਹੈ ਕਿਸੇ ਚੰਗੀ ਨਸਲ ਤੋਂ ਲੈ ਕੇ ਜਾਂ ਜਿਹੜੀ ਤੋਂ ਚੰਗਾ ਰਿਜ਼ਲਟ ਆ ਰਹੇ ਹੁੰਦੇ ਹੈਗੇ, ਉਹਦੀ ਜਿਹੜੀ ਵੱਢ ਲੈ ਕੇ ਗ੍ਰਾਫਟ ਕੀਤੀ ਜਾਂਦੀ ਹੈਗੀ। ਇਸ ਲਈ ਇਹਦੀ ਨਸਲ ਬਾਰੇ ਜਿਹੜਾ ਆਪਾਂ ਨੂੰ ਖਾਸ ਕੋਈ ਜਾਣਕਾਰੀ ਨਹੀਂ ਹੈਗੀ ਗੀ। ਇਸ ਤੋਂ ਇਲਾਵਾ ਆਪਣੇ ਕੋਲੇ ਜਿਹੜਾ ਇਹ ਬਦਾਮ ਦਾ ਬੂਟਾ ਜੀ, ਇਹ ਗੁਰਬੰਦੀ ਬਦਾਮ ਹੈਗਾ, ਇਹ ਵੀ ਲਗਭਗ 6 ਫੁੱਟ ਦੇ ਕਰੀਬ ਬੂਟਾ ਹੈਗਾ ਗਾ। ਤੇ ਇਹਦੇ 'ਚ ਆਪਣੇ ਕੋਲ ਇੱਕ ਕੈਲੀਫੋਰਨੀਆ ਵੈਰਾਈਟੀ ਹੈਗੀ ਹੈ, ਇੱਕ ਗੁਰਬੰਦੀ ਵੈਰਾਈਟੀ ਹੈਗੀ ਆ। ਦੋ ਵੈਰਾਈਟੀਆਂ ਆਪਣੇ ਕੋਲ ਬਦਾਮ ਦੇ ਵਿੱਚ ਹੈਗੀਆਂ ਗੀਆਂ। ਤੇ ਇਹ ਸਾਰੀਆਂ ਵੈਰਾਈਟੀਆਂ ਲਗਭਗ ਆਪਾਂ ਜਿਹੜੀਆਂ ਆਪਣੇ ਫੀਲਡ ਦੇ ਉੱਤੇ ਲਾਈਆਂ ਹੋਈਆਂ ਨੇ, ਇਹਨਾਂ ਤੇ ਤਜਰਬੇ ਆਪਾਂ ਕੀਤੇ ਹੋਏ ਨੇਗੇ, ਉਹੀ ਸੇਮ ਸੋਰਸ ਤੋਂ, ਉਹਨਾਂ ਬੰਦਿਆਂ ਤੋਂ ਤੇ ਇਹ ਜਿਹੜੀਆਂ ਆਪਾਂ ਵੈਰਾਈਟੀਆਂ ਲੈਤੀਆਂ ਨੇਗੀਆਂ। ਇਸੇ ਤਰ੍ਹਾਂ ਇਹ ਸੇਬ ਦੇ ਵਿੱਚ ਹਰਮਨ 99, 9-10 ਫੁੱਟ ਦੇ ਕਰੀਬ ਦਾ ਬੂਟਾ ਆਪਣੇ ਕੋਲੇ ਇਹਦਾ ਹੈਗਾ ਜੀ, ਜਿਹੜਾ ਇਹਦੇ 'ਚ ਡੋਰਸੈਟ ਵੈਰਾਈਟੀ ਤੁਹਾਨੂੰ ਮਿਲ ਜੂਗੀ ਤੇ ਅੰਨਾ ਵੈਰਾਈਟੀ ਮਿਲ ਜੂਗੀ। ਤਿੰਨ ਵੈਰਾਈਟੀਆਂ ਸੇਬ ਦੇ ਵਿੱਚ ਨੇਗੀਆਂ। ਇਹ ਹਿਸਾਰ ਸਫੈਦਾ ਜਿਹੜਾ ਆਪਣਾ ਵੱਡੀ ਥੈਲੀ ਦੇ ਵਿੱਚ ਅਮਰੂਦ 7 ਤੋਂ 8 ਫੁੱਟ ਦੀ ਹਾਈਟ ਦੇ ਵਿੱਚ ਇਹ ਹੈਗਾ ਜੀ। ਆਪਣੇ ਕੋਲੇ ਵੱਡੀ ਥੈਲੀ ਦੇ ਵਿੱਚ ਬੂਟਾ ਗਾ ਤੇ ਬਿਲਕੁਲ ਫਲ ਦੇ ਉੱਤੇ ਹੈਗਾ ਗਾ। ਇਹ ਬੂਟਾ ਵੀ ਤੁਸੀਂ ਆਪਣੇ ਕੋਲੋਂ ਫਾਰਮ ਤੋਂ ਖਰੀਦ ਸਕਦੇ ਹੋ। ਚੀਕੂ ਦੀ ਕਾਲਾ ਪੱਤੀ ਵੈਰਾਈਟੀ, ਇਹ ਵੀ ਵਧੀਆ ਵੱਡੇ ਸਾਈਜ਼ ਦੇ ਵਿੱਚ ਆਪਣੇ ਕੋਲੇ ਹੈਗੀ ਹੈਗੀ ਤੇ ਇਹਦੇ ਵਿੱਚ ਜਿਹੜੀ ਛੋਟੇ ਸਾਈਜ਼ ਦੇ ਵਿੱਚ ਵੀ ਆਪਣੇ ਕੋਲੇ ਇਹ ਚੀਕੂ ਤੁਹਾਨੂੰ ਮਿਲ ਜੂਗਾ ਜੀ। ਲਗਭਗ ਸਾਰੇ ਬੂਟੇ ਵੱਡੇ ਅਤੇ ਛੋਟੇ ਦੋਨੇ ਸਾਈਜ਼ਾਂ ਦੇ ਵਿੱਚ ਤੁਹਾਨੂੰ ਆਪਣੇ ਕੋਲੋਂ ਮਿਲ ਜਾਣਗੇ ਜੀ ਤੇ ਤੁਸੀਂ ਫਾਰਮ ਦੇ ਉੱਪਰ ਆ ਕੇ ਇਹ ਸਾਡੇ ਕੋਲੋਂ ਲਿਜਾ ਸਕਦੇ ਹੋ। ਤੇ ਕਾਫੀ ਸਾਰੇ ਵੀਰਾਂ ਦੁਆਰਾ ਜਿਹੜਾ ਕੋਰੀਅਰ ਕਰਨ ਬਾਰੇ ਪੁੱਛਿਆ ਜਾਂਦਾ ਵੀ ਇਹਨਾਂ ਨੂੰ ਤੁਸੀਂ ਡਿਲੀਵਰ ਕਰ ਦੋਗੇ, ਤਾਂ ਜਦੋਂ ਇਕੱਠੇ ਕਿਸੇ ਪਾਸੇ ਦੇ ਆਰਡਰ ਹੁੰਦੇ ਆ ਤਾਂ ਕਾਰ ਵਗੈਰਾ ਤੇ ਆਪਾਂ ਤੁਹਾਨੂੰ ਪਹੁੰਚਦੇ ਕਰ ਸਕਦੇ ਹਾਂ, ਪਰ ਉਸ ਤੋਂ ਬਿਨਾਂ ਜਿਹੜੇ ਕਿਸੇ ਡਾਕ ਰਾਹੀਂ ਜਾਂ ਪੋਸਟ ਰਾਹੀਂ ਇਹਨਾਂ ਨੂੰ ਭੇਜਣਾ ਮੁਸ਼ਕਲ ਆ। ਤੁਸੀਂ ਮਿੱਟੀ ਆਪ ਹੀ ਦੇਖ ਸਕਦੇ ਹੋ ਜਿਹੜੀ ਕਿੰਨੀ ਜ਼ਿਆਦਾ ਇਹਨਾਂ ਨਾਲ ਮਿੱਟੀ ਹੈਗੀ ਹੈਗੀ, ਤਾਂ ਕਰਕੇ ਇਹਨਾਂ ਨੂੰ ਜਿਹੜਾ ਉਸ ਤਰ੍ਹਾਂ ਭੇਜਣਾ ਕਾਫੀ ਮੁਸ਼ਕਲ ਦਾ ਇਹ ਕੰਮ ਹੈਗਾ ਜੀ। ਇਸ ਤੋਂ ਇਲਾਵਾ ਆਪਾਂ ਜਿਹੜੀਆਂ ਹੋਰ ਵੈਰਾਈਟੀਆਂ ਨੇ ਉਹਨਾਂ ਬਾਰੇ ਥੋੜ੍ਹੀ ਜਿਹੀ ਮੋਟੇ-ਮੋਟੇ ਤੌਰ ਤੇ ਗੱਲ ਕਰ ਲੈਂਦੇ ਹੈਗੇ। ਜਿਹੜੀ ਮਾਲਟੇ ਦੇ ਵਿੱਚ ਆਪਣੇ ਕੋਲ ਬਲੱਡ ਰੈੱਡ ਵੈਰਾਈਟੀ ਹੈਗੀ ਹੈਗੀ ਤੇ ਉਸ ਤੋਂ ਇਲਾਵਾ ਜਿਹੜੀ ਇੱਕ ਆਪਣੇ ਕੋਲ ਬਲਾਂਸ਼ੀਆ ਉਲਾਡਾ ਵੈਰਾਈਟੀ ਹੁਣ ਆਈ ਹੈ ਨਵੀਂ, ਉਹ ਵੀ ਬਹੁਤ ਵਧੀਆ ਵੈਰਾਈਟੀ ਆ। ਉਹ ਵੀ ਲਗਭਗ ਜਿਹੜੀ ਫਲ ਦੇ ਉੱਪਰ ਹੈਗੀ ਹੈਗੀ, 2.5 ਤੋਂ 3 ਸਾਲ ਦਾ ਬੂਟਾ ਉਹਦਾ ਹੈਗਾ ਗਾ।
ਤੇ ਇਹਦੇ ਵਿੱਚ ਆਪਣੇ ਕੋਲ ਅੰਗੂਰ ਹੈਗਾ ਗਾ। ਆਲੂ ਬੁਖਾਰੇ ਦੇ ਵਿੱਚ ਆਪਣੇ ਕੋਲੇ ਦੋ ਵੈਰਾਈਟੀਆਂ, ਸਤਲੁਜ ਪਰਪਲ, ਉਹ ਵੀ ਲਗਭਗ ਇਸ ਸਾਈਜ਼ ਦੇ ਵਿੱਚ ਹੈਗੀ ਹੈਗੀ, ਤੇ ਨਾਲ ਉਹਦੇ ਜਿਹੜੀ ਆਪਾਂ ਕਾਲਾ ਅੰਮ੍ਰਿਤਸਰੀ ਪੋਲੀਨੇਟਰ ਦੇ ਤੌਰ ਤੇ ਲਾਉਣੇ ਹੈਗੇ। ਆੜੂ ਦੇ ਵਿੱਚ ਦੋ ਵੈਰਾਈਟੀਆਂ ਹੈਗੀਆਂ ਨੇਗੀਆਂ, ਸ਼ਾਨੇ ਪੰਜਾਬ ਹੈਗੀ ਹੈਗੀ, ਉਹ ਇਦੂ ਥੋੜ੍ਹੀ ਜਿਹੀ ਹਾਂ ਵੱਡੇ ਸਾਈਜ਼ ਦੀ ਹੈਗੀ, ਤੇ ਉਹਦੇ 'ਚ ਪ੍ਰਭਾਤ ਵੀ ਆਪਣੇ ਕੋਲ ਇੱਕ ਵੈਰਾਈਟੀ ਹੈਗੀ ਹੈਗੀ। ਤੇ ਇਸ ਤੋਂ ਇਲਾਵਾ ਸੇਬ ਦੇ ਵਿੱਚ ਆਪਾਂ ਦੱਸਦੇ ਹਾਂ ਤੁਹਾਨੂੰ, ਨਿੰਬੂ ਦੇ ਵਿੱਚ ਬਾਰਾਮਾਸੀ, ਕਾਗਜ਼ੀ ਤੇ ਬੀਜੂ। ਬੀਜੂ ਨਿੰਬੂ ਜਿਹੜਾ ਦੇਸੀ ਨਿੰਬੂ ਹੁੰਦਾ ਗਾ, ਬੀਜ ਤੋਂ ਤਿਆਰ, 5 ਸਾਲ ਦੇ ਕਰੀਬ ਜਿਹੜਾ ਫਲ ਦੇਣ ਲੱਗਦਾ ਜੀ। ਤੇ ਆਪਣਾ ਗੱਲ ਕਰ ਲਈਏ ਕਿੰਨੂ, ਸੰਤਰੇ ਦੇ ਵਿੱਚ ਕਿੰਨੂ ਦੀਆਂ ਤਿੰਨ ਵੈਰਾਈਟੀਆਂ, PAU number 1, ਕਿੰਨੂ RL ਤੇ ਕਿੰਨੂ ਵਾਇਰਸ ਫਰੀ। ਤੇ ਇਹਦੇ 'ਚ ਆਪਣੇ ਕੋਲੇ ਡੇਜ਼ੀ ਹੈਗੀ ਹੈਗੀ, ਤੇ ਉਹ ਤੋਂ ਇਲਾਵਾ ਜਿਹੜੀਆਂ ਸੰਤਰੇ ਦੇ ਵਿੱਚ ਡਬਲਿਊ ਮਾਰਕੀਟ ਆਪਣੇ ਕੋਲ ਹੈਗੀ ਹੈਗੀ। ਮਾਲਟੇ ਦੇ ਵਿੱਚ ਅਰਲੀ ਗੋਲਡ ਵੀ ਆਪਣੇ ਕੋਲੇ ਤੁਹਾਨੂੰ ਮਿਲ ਜੂਗੀ। ਤੇ ਆਪਾਂ ਅੰਗੂਰ ਦੀ ਗੱਲ ਕਰ ਲਈਏ ਤਾਂ ਫਲੇਮ ਸੀਡਲੈਸ ਅੰਗੂਰ ਤੁਹਾਨੂੰ ਮਿਲ ਜੂਗਾ ਜੀ। ਤੇ ਹੋਰ ਕਾਫੀ ਤਰ੍ਹਾਂ ਦੀਆਂ ਵੈਰਾਈਟੀਆਂ ਹੈਗੀਆਂ ਜਿਹੜੀਆਂ ਆਪਾਂ ਵੀਡੀਓ ਦੇ ਵਿੱਚ ਅਜੇ ਕਵਰ ਨਹੀਂ ਕਰ ਸਕੇ। ਤੇ ਜੇ ਤੁਹਾਨੂੰ ਬੂਟੇ ਚਾਹੀਦੇ ਨੇਗੇ, ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਫਾਰਮ ਤੋਂ ਆ ਕੇ ਲਿਜਾ ਸਕਦੇ ਹੋ, ਜਾਂ ਜੇ ਇਕੱਠੇ ਬੂਟਿਆਂ ਦਾ ਕੋਈ ਆਰਡਰ ਹੋਊਗਾ ਤਾਂ ਅਸੀਂ ਪਹੁੰਚ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਵੀਡੀਓ ਨੂੰ ਅੱਗੇ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ, ਤੇ ਵੀਡੀਓ ਨੂੰ ਬਹੁਤ ਬਹੁਤ ਸ਼ੇਅਰ ਕਰ ਦਿਆ ਕਰੋ। ਧੰਨਵਾਦ।